ਸਤਿਗੁਰੂ ਜਾਇ ਮਹੱਲਾ ਦੂਜਾ।
ਇਹੋ ਜਗ ਸੱਚੇ ਕੀ ਹੈ ਕੋਠੜੀ, ਸੱਚੇ ਕਾ ਵਿੱਚ ਵਾਸ। ਇਕ ਨਾ ਹੁਕਮ ਸਮਾਇ ਲੈ, ਇਕ ਨਾ ਹੁਕਮੇ ਕਰੇ ਵਿਨਾਸ਼। ਇਕ ਨਾ ਭਾਣੇ ਕੱਢ ਲੈ, ਇਕ ਨਾ ਮਾਇਆ ਵਿੱਚ ਨਿਵਾਸ। ਏ ਭੇ ਆਖ ਨ ਜਾਪਈ ਜੇ ਕਿਸ ਆਣੈ ਰਾਸ। ਨਾਨਕ ਗੁਰਮੁਖ ਜਾਣੀਐ ਜਾ ਕੋ ਆਪ
ਕਰੇ ਪਰਗਾਸ। ਪੌੜੀ। ਨਾਨਕ ਜੀ ਪਾਏ ਕੈ ਲਿਖ ਨਾਨਕ ਧਰਮ ਬਹਾਲਿਆ ਤੁਮ ਕੇ ਸੱਚ ਨਿਕਲੈ। ਸੁਣ ਵਕਤ ਕਟੇ ਜਜ ਮਾਲਿਆ ਥਾਨ ਪੰਜ ਕੂੜਿਆ ਮੋਹ ਕਾਲੇ ਜੋ ਜਿਤ ਚਾਲਿਆ ਤੇ ਨਾਹਿ ਤਿਸ ਜਣ ਗਏ ਹਾਰ ਗਏ ਸਿਰ ਠੱਗਣ ਵਾਲਿਆ। ਲਿਖ ਨਾਨਕ ਧਰਮ ਬਹਾਲਿਆ, ਧਰਮ ਬਹਾਲਿਆ, ਬਹਾਲਿਆ।
ਧਰਮ।